IG ਅਮਰ ਸਿੰਘ ਚਾਹਲ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਵੱਡਾ ਐਕਸ਼ਨ ਲਿਆ ਗਿਆ ਹੈ ਅਤੇ ਜੋ 25 ਖਾਤੇ ਨੇ ਉਹ ਫ੍ਰੀਜ਼ ਕਰ ਦਿੱਤੇ ਗਏ ਨੇ। ਦੱਸ ਦਈਏ ਕਿ ਇਹ ਖਾਤੇ ਮਹਾਰਾਸ਼ਟਰ ਤੋਂ ਆਪਰੇਟ ਹੋ ਰਹੇ ਸੀ। ਬੀਤੇ ਦਿਨੀ IG ਅਮਰ ਸਿੰਘ ਚਾਹਲ ਦੇ ਵੱਲੋਂ ਖੁਦਕੁਸ਼ੀ ਦੀ ਕੋਸ਼ਿਸ਼ ਕੀਤੀ ਗਈ ਸੀ। ਉਹਨਾਂ ਦੇ ਵੱਲੋਂ ਆਪਣੀ ਗੋਲੀ ਮਾਰ ਲਈ ਗਈ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਪਹੁੰਚਾਇਆ ਜਾਂਦਾ ਹੈ ਅਤੇ ਜਿੱਥੇ ਉਹਨਾਂ ਦੀ ਹਾਲਤ ਹਜੇ ਫਿਲਹਾਲ ਸਥਿਰ ਦੱਸੀ ਜਾ ਰਹੀ ਹੈ। ਤਾਂ ਉਹਨਾਂ ਦੇ ਇੱਕ ਸੁਸਾਈਡ ਨੋਟ ਉਹਨਾਂ ਦੇ ਕੋਲੋਂ ਬਰਾਮਦ ਕੀਤਾ ਗਿਆ ਸੀ, ਜਿਸ ਦੇ ਵਿੱਚ ਦਾਅਵਾ ਕੀਤਾ ਗਿਆ ਸੀ ਕਿ ਤਕਰੀਬਨ 8 ਕਰੋੜ ਰੁਪਏ ਦੀ ਠੱਗੀ ਉਹਨਾਂ ਦੇ ਨਾਲ ਕੀਤੀ ਗਈ ਹੈ, ਆਨਲਾਈਨ ਠੱਗੀ ਉਹਨਾਂ ਦੇ ਨਾਲ ਹੋਈ ਹੈ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਇਹ ਕਦਮ ਚੁੱਕਿਆ ਗਿਆ ਔਰ ਇਹ ਕਿਹਾ ਗਿਆ ਕਿ ਬਾਅਦ ਦੇ ਵਿੱਚ ਮੇਰੇ ਪਰਿਵਾਰ ਨੂੰ ਤੰਗ ਨਾ ਕੀਤਾ ਜਾਵੇ। ਔਰ ਇਸ ਤਰੀਕੇ ਦੀ ਜੋ ਗੱਲਬਾਤ ਸੁਸਾਈਡ ਨੋਟ ਦੇ ਵਿੱਚ ਨਿਕਲ ਕੇ ਸਾਹਮਣੇ ਆਉਂਦੀ ਹੈ, ਤਾਂ ਉਸ ਤੋਂ ਬਾਅਦ ਇਹ ਪੁਲਿਸ ਦਾ ਵੱਡਾ ਐਕਸ਼ਨ ਹੋਇਆ ਹੈ। 25 ਖਾਤੇ ਫ੍ਰੀਜ਼ ਕੀਤੇ ਨੇ। ਦੱਸ ਦਈਏ ਕਿ 8 ਕਰੋੜ ਦਾ ਜਿਹੜਾ ਲੈਣ ਦੇਣ ਹੋਇਆ, ਉਹਨਾਂ ਦੇ ਵਿੱਚੋਂ 3 ਕਰੋੜ ਰੁਪਏ ਦਾ ਲੈਣ ਦੇਣ ਪੁਲਿਸ ਦੇ ਵੱਲੋਂ ਰੋਕ ਦਿੱਤਾ ਗਿਆ ਹੈ। ਤਾਂ ਇਹ ਵੱਡਾ ਐਕਸ਼ਨ ਹੈ। 8 ਕਰੋੜ ਰੁਪਏ ਦੀ ਠੱਗੀ ਹੋਈ ਸੀ IG ਅਮਰ ਸਿੰਘ ਚਾਹਲ ਦੇ ਨਾਲ ਔਰ ਤਕਰੀਬਨ 3 ਕਰੋੜ ਰੁਪਏ ਦਾ ਲੈਣ ਦੇਣ ਉਹਨਾਂ ਦੇ ਵੱਲੋਂ ਰੋਕ ਦਿੱਤਾ ਗਿਆ। ਦੱਸ ਦਈਏ ਕਿ ਮਹਾਰਾਸ਼ਟਰ ਦੇ ਨਾਲ ਜੁੜੇ ਹੋਏ ਦੱਸੇ ਜਾ ਰਹੇ ਨੇ। ਠੱਗੀ ਦਾ ਨੈਟਵਰਕ ਜਿਹੜਾ ਪੂਰਾ ਤਾਰ ਹੈ ਇਹਦੇ ਮਹਾਰਾਸ਼ਟਰ ਦੇ ਨਾਲ ਜਾ ਕੇ ਜੁੜਦੇ, ਖਾਤੇ ਮਹਾਰਾਸ਼ਟਰ ਤੋਂ ਆਪਰੇਟ ਕੀਤੇ ਗਏ ਸੀ। ਔਰ ਪੁਲਿਸ ਅਧਿਕਾਰੀਆਂ ਦੀ ਜੇਕਰ ਮੰਨੀਏ ਤਾਂ ਉਹਨਾਂ ਦੇ ਮੁਤਾਬਕ ਜਿਹੜੇ ਮੁਲਜ਼ਮ ਨੇ ਉਹਨਾਂ ਦੀ ਪਹਿਚਾਣ ਕਰ ਲਈ ਗਈ ਹੈ ਤੇ ਉਹਨਾਂ ਨੂੰ ਫੜਨ ਲਈ ਹਾਈ ਲੈਵਲ ਜਾਂਚ ਟੀਮਾਂ ਅਤੇ ਤਕਨੀਕੀ ਟੀਮਾਂ ਤੇ ਬੈਂਕਿੰਗ ਟ੍ਰੇਲ ਦੇ ਆਧਾਰ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਫਿਲਹਾਲ ਵੱਡਾ ਐਕਸ਼ਨ ਲਿਆ ਗਿਆ ਇਸ ਮਾਮਲੇ ਦੇ ਵਿੱਚ। ਹਜੇ ਤੱਕ ਬਿਆਨ ਇਸ ਮਾਮਲੇ ਦੇ ਵਿੱਚ ਅਮਰ ਸਿੰਘ ਚਾਹਲ ਦਾ ਦਰਜ ਨਹੀਂ ਕੀਤਾ ਗਿਆ। ਅਧਿਕਾਰੀਆਂ ਦਾ ਕਹਿਣਾ ਕਿ ਡਾਕਟਰਾਂ ਤੋਂ ਪਹਿਲਾਂ ਆਗਿਆ ਲਈ ਜਾਵੇਗੀ, ਉਸ ਤੋਂ ਬਾਅਦ ਹੀ ਉਹਨਾਂ ਦੇ ਬਿਆਨ ਦਰਜ ਕੀਤੇ ਜਾ ਸਕਣਗੇ। ਪਹਿਲਾਂ ਉਹਨਾਂ ਦੀ ਸਿਹਤ ਸੰਬੰਧੀ ਪੂਰੀ ਜਾਣਕਾਰੀ ਲਈ ਜਾਵੇਗੀ ਕਿ ਉਹ ਬਿਆਨ ਦੇਣ ਦੀ ਹਾਲਤ ਵਿੱਚ ਹਨ ਜਾਂ ਨਹੀਂ, ਤਾਂ ਉਸ ਤੋਂ ਬਾਅਦ ਉਹਨਾਂ ਦੇ ਬਿਆਨ ਪੂਰੇ ਕੀਤੇ ਜਾਣਗੇ। ਉਸ ਤੋਂ ਪਤਾ ਲੱਗ ਸਕੇਗਾ ਕਿ ਆਖਿਰ ਕਿਹੜੇ ਲੋਕ ਨੇ ਜਿਨ੍ਹਾਂ ਦੇ ਵੱਲੋਂ ਉਹਨਾਂ ਨੂੰ ਆਨਲਾਈਨ ਇਸ ਤਰੀਕੇ ਦੇ ਨਾਲ ਫਰਾਡ ਦੇ ਵਿੱਚ ਫਸਾਇਆ ਗਿਆ ਜਾਂ ਕਿਸ ਤਰੀਕੇ ਦੇ ਨਾਲ ਉਹ ਇਸ ਜਾਲ ਦੇ ਵਿੱਚ ਫਸ ਜਾਂਦੇ ਨੇ। ਤਾਂ ਇਹ ਸਾਰੀ ਗੱਲ ਉਹਨਾਂ ਦੇ ਬਿਆਨਾਂ ਤੋਂ ਬਾਅਦ ਨਿਕਲ ਕੇ ਸਾਹਮਣੇ ਆਵੇਗੀ। ਪਰ ਇਹ ਵੱਡੀ ਕਾਰਵਾਈ ਪੁਲਿਸ ਦੇ ਵੱਲੋਂ ਕੀਤੀ ਗਈ ਹੈ। ਜਾਂਚ ਏਜੰਸੀਆਂ ਦੇ ਵੱਲੋਂ ਤਿੰਨ ਮੁੱਖ ਮੁਲਜ਼ਮ ਨੇ ਜਿਨ੍ਹਾਂ ਦੀ ਪਹਿਚਾਣ ਕੀਤੀ ਗਈ ਹੈ ਔਰ ਇਹਨਾਂ ਦਾ ਸਬੰਧ ਦੱਸਿਆ ਜਾ ਰਿਹਾ ਹੈ ਮਹਾਰਾਸ਼ਟਰ ਦੇ ਨਾਲ। ਔਰ ਪੁਲਿਸ ਦਾ ਕਹਿਣਾ ਹੈ ਕਿ ਠੱਗਾਂ ਨੇ ਰਿਟਾਇਰਡ IG ਦੇ ਖਾਤੇ ਚੋਂ ਪੈਸੇ ਕਢਵਾ ਕੇ ਵੱਖ-ਵੱਖ ਖਾਤਿਆਂ ਦੇ ਵਿੱਚ ਟ੍ਰਾਂਸਫਰ ਕੀਤੇ ਸੀ ਔਰ ਤਾਂ ਕਿ ਜਿਹੜੀ ਰਕਮ ਹੈ ਇਹਦਾ ਪਤਾ ਲਗਾਉਣਾ ਮੁਸ਼ਕਲ ਹੋਵੇ ਔਰ ਪਤਾ ਨਾ ਲੱਗ ਸਕੇ ਕਿ ਆਖਿਰ ਇਹ ਪੈਸੇ ਕਿੱਧਰੋਂ ਆਏ ਔਰ ਕਿੱਧਰ ਗਏ। ਤਾਂ ਇਹ ਸਾਰੀ ਜਿਹੜੀ ਹੈ ਬੈਂਕਿੰਗ ਟ੍ਰੇਲ ਦੇ ਰਾਹੀਂ ਪਤਾ ਲੱਗ ਸਕੇਗਾ ਕਿ ਆਖਿਰ ਇਹ ਕਿਹੜੇ ਪੈਸੇ ਕਿੱਥੋਂ ਆਏ ਸੀ ਔਰ ਕਿੱਧਰ ਕਿਹੜੇ ਖਾਤਿਆਂ ਦੇ ਵਿੱਚ ਟ੍ਰਾਂਸਫਰ ਕੀਤੇ ਗਏ, ਤਾਂ ਉਸ ਤੋਂ ਬਾਅਦ ਇਹਨਾਂ ਨੂੰ ਵਾਪਸ ਲਿਆਉਣਾ ਜ਼ਿਆਦਾ ਆਸਾਨ ਹੋ ਸਕੇਗਾ। ਤਾਂ 25 ਖਾਤੇ ਫ੍ਰੀਜ਼ ਕੀਤੇ ਗਏ ਨੇ। ਬੈਂਕਿੰਗ ਟ੍ਰਾਂਜੈਕਸ਼ਨ ਅਤੇ ਤਕਨੀਕੀ ਜਾਂਚ ਤੋਂ ਬਾਅਦ Patiala ਪੁਲਿਸ ਨੇ ਜਿਹੜੀਆਂ ਸੰਬੰਧਿਤ 25 ਬੈਂਕਾਂ ਆ, ਤਾਂ ਉਹਨਾਂ ਦੇ ਜਿਹੜੇ ਖਾਤੇ ਸੀ ਉਹ ਫ੍ਰੀਜ਼ ਕਰ ਦਿੱਤੇ ਗਏ ਔਰ ਵੱਡੀ ਰਕਮ ਉਹਨੂੰ ਸੁਰੱਖਿਅਤ ਕਰ ਲਿਆ। 3 ਕਰੋੜ ਰੁਪਏ ਦੱਸਿਆ ਜਾ ਰਿਹਾ ਕਿ ਲਗਭਗ ਇਹਨਾਂ ਦੇ ਵੱਲੋਂ ਇਹਨਾਂ ਦਾ ਟ੍ਰਾਂਸਫਰ ਰੋਕ ਦਿੱਤਾ ਗਿਆ, ਬਚਾ ਲਏ ਗਏ ਨੇ। ਔਰ ਫਰਜ਼ੀ ਪਹਿਚਾਨ ਔਰ ਤਕਨੀਕ ਦੇ ਰਾਹੀਂ ਇਹ ਜਿਹੜੇ ਮੁਲਜ਼ਮ ਨੇ ਉਹ ਇਸ ਤਰੀਕੇ ਦੀਆਂ ਠੱਗੀਆਂ ਨੂੰ ਅੰਜਾਮ ਦਿੰਦੇ ਸੀ ਔਰ ਬਚ ਕੇ ਨਿਕਲ ਜਾਂਦੇ ਸੀ। ਫਿਲਹਾਲ ਇਹਨਾਂ ਦੀ ਜਿਹੜੀ ਆਇਡੈਂਟੀਟੀ ਸਾਹਮਣੇ ਆਈ ਹੈ, ਉਹ ਵੀ ਫਰਜ਼ੀ ਆਇਡੈਂਟੀਟੀ ਹੋ ਸਕਦੀ ਹੈ ਔਰ ਦੱਸਿਆ ਜਾ ਰਿਹਾ ਕਿ ਪੁਲਿਸ ਤੋਂ ਬਚਣ ਲਈ ਇਹਨਾਂ ਦੇ ਵੱਲੋਂ ਵੱਖ-ਵੱਖ ਮੋਬਾਈਲ ਨੰਬਰ, ਬੈਂਕ ਖਾਤੇ ਤੇ ਡਿਜੀਟਲ ਪਲੇਟਫਾਰਮ ਦਾ ਸਹਾਰਾ ਲਿਆ ਜਾਂਦਾ ਸੀ। ਔਰ ਪੁਲਿਸ ਇਹ ਵੀ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਕੀ ਇਸ ਗਰੋਹ ਨੇ ਹੋਰ ਸੂਬਿਆਂ ਦੇ ਵਿੱਚ ਵੀ ਲੋਕਾਂ ਨੂੰ ਠੱਗਿਆ ਜਾਂ ਇਸ ਸੂਬੇ ਦੇ ਵਿੱਚ ਵੀ ਹੋਰ ਕਿਹੜੇ-ਕਿਹੜੇ ਲੋਕਾਂ ਨੂੰ ਆਪਣਾ ਸ਼ਿਕਾਰ ਬਣਾਇਆ ਹੈ, ਤਾਂ ਇਹ ਸਾਰੀ ਗੱਲ ਨਿਕਲ ਕੇ ਸਾਹਮਣੇ ਆਵੇਗੀ। ਤਾਂ ਦੱਸਿਆ ਜਾ ਰਿਹਾ ਕਿ ਬੈਂਕ ਦੀ CEO ਬਣ ਕੇ ਇਹ ਠੱਗੀ ਕੀਤੀ ਗਈ ਹੈ। ਸ਼ੁਰੂਆਤੀ ਜਾਂਚ ਵਿੱਚ ਸਾਹਮਣੇ ਆਇਆ ਕਿ ਅਮਰ ਸਿੰਘ ਚਾਹਲ ਨੂੰ ਇੱਕ ਵਿਅਕਤੀ ਨੇ ਰਜਤ ਵਰਮਾ ਨਾਮ ਦੇ ਨਾਲ ਸੰਪਰਕ ਕੀਤਾ ਔਰ ਆਪਣੇ ਆਪ ਨੂੰ ਇੱਕ ਨਿੱਜੀ ਬੈਂਕ ਦਾ ਮੈਨੇਜਿੰਗ ਡਾਇਰੈਕਟਰ ਅਤੇ CEO ਦੱਸਿਆ ਔਰ ਇਸ ਤੋਂ ਬਾਅਦ ਝਾਂਸੇ ਦੇ ਵਿੱਚ ਆ ਕੇ ਅਮਰ ਸਿੰਘ ਚਾਹਲ ਨੇ ਇੱਕ ਵੱਡੀ ਰਕਮ ਨਿਵੇਸ਼ ਕਰ ਦਿੱਤੀ ਔਰ ਜਿਹੜੀ ਬਾਅਦ ਦੇ ਵਿੱਚ ਪਤਾ ਲੱਗਦਾ ਹੈ ਕਿ ਇਹ ਇੱਕ ਠੱਗੀ ਸੀ। ਤਾਂ ਠੱਗੀ ਦਾ ਜਦੋਂ ਸ਼ਿਕਾਰ ਹੋ ਜਾਂਦੇ ਨੇ ਤਾਂ ਬਾਅਦ ਵਿੱਚ 22 ਦਸੰਬਰ ਨੂੰ ਅਮਰ ਸਿੰਘ ਚਾਹਲ ਦੇ ਵੱਲੋਂ ਆਪਣੇ ਆਪ ਨੂੰ ਗੋਲੀ ਮਾਰ ਲਈ ਜਾਂਦੀ ਹੈ, ਛਾਤੀ ਦੇ ਵਿੱਚ ਗੋਲੀ ਮਾਰੀ ਜਾਂਦੀ ਹੈ ਔਰ ਇਸ ਘਟਨਾ ਤੋਂ ਪਹਿਲਾਂ ਉਹ ਆਪਣੇ ਦੋਸਤਾਂ ਨੂੰ ਕੁਝ ਮੈਸੇਜ ਵੀ ਭੇਜਦੇ ਨੇ, ਜਿਸ ਤੋਂ ਇਸ਼ਾਰਾ ਮਿਲ ਜਾਂਦਾ ਔਰ ਪੁਲਿਸ ਮੌਕੇ ਤੇ ਪਹੁੰਚ ਜਾਂਦੀ ਹੈ ਜਦੋਂ ਤੱਕ ਗੋਲੀ ਚੱਲ ਚੁੱਕੀ ਹੁੰਦੀ ਹੈ, ਪਰ ਅਮਰ ਸਿੰਘ ਚਾਹਲ ਨੂੰ ਮੌਕੇ ਤੋਂ ਹੀ ਤੁਰੰਤ ਚੁੱਕ ਕੇ ਹਸਪਤਾਲ ਲਿਜਾਇਆ ਜਾਂਦਾ, ਜਿੱਥੇ ਉਹਨਾਂ ਦੀ ਜਾਨ ਬਚ ਗਈ ਹੈ। ਤਾਂ ਫਿਲਹਾਲ ਸੁਸਾਈਡ ਨੋਟ ਦੇ ਵਿੱਚ ਜਿਹੜੇ ਵੱਡਾ ਦਾਅਵਾ ਉਹਨਾਂ ਦੇ ਵੱਲੋਂ ਕੀਤਾ ਗਿਆ ਸੀ ਕਿ 8 ਕਰੋੜ ਦਾ ਸਾਈਬਰ ਕ੍ਰਾਈਮ ਉਹਨਾਂ ਦੇ ਨਾਲ ਹੋਇਆ ਹੈ ਔਰ 8 ਕਰੋੜ ਰੁਪਏ ਦੀ ਆਨਲਾਈਨ ਠੱਗੀ ਕੀਤੀ ਗਈ ਹੈ। ਤਾਂ ਹੁਣ ਇਸ ਮਾਮਲੇ ਦੇ ਵਿੱਚ ਵੱਡਾ ਜੋ ਐਕਸ਼ਨ ਨਿਕਲ ਕੇ ਸਾਹਮਣੇ ਆਇਆ ਹੈ, 25 ਬੈਂਕ ਖਾਤੇ ਫ੍ਰੀਜ਼ ਕੀਤੇ ਗਏ ਨੇ ਮਹਾਰਾਸ਼ਟਰ ਦੇ ਰਹਿਣ ਵਾਲੇ ਲੋਕਾਂ।